ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਮੇਲ ਪੰਜਾਬੀ ਟੀਵੀ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। Jalandhar nakodar road ਤੋਂ ਵੱਡੀ ਖਬਰ ਆ ਰਹੀ ਹੈ।
ਇਹਦੇ ਕੋਲ ਰਿਵਾਲਵਰ ਆ।
ਇੱਥੇ ਇੱਕ ਬਿਲਡਿੰਗ ਮਟੀਰੀਅਲ ਦੀ ਦੁਕਾਨ ਦੇ ਵਿੱਚ ਗਾਹਕਾਂ ਅਤੇ ਦੁਕਾਨਦਾਰ ਦੇ ਵਿੱਚ ਵਿਵਾਦ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਵਿਵਾਦ ਦੇ ਦੌਰਾਨ ਫਾਇਰਿੰਗ ਵੀ ਹੋਈ। ਕੁਝ ਤਸਵੀਰਾਂ ਵੀ ਕੈਮਰੇ 'ਚ ਕੈਦ ਹੋਈਆਂ, ਜਿਸ ਤਸਵੀਰਾਂ ਦੇ ਵਿੱਚ ਕੁਝ ਲੋਕ ਰਿਵਾਲਵਰ ਦੀ ਗੱਲ ਕਰਦੇ ਹੋਏ ਇੱਕ ਮੁੰਡੇ ਕੋਲੋਂ ਕਥਿਤ ਤੌਰ ਤੇ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਦੁਕਾਨ ਰਿਟਾਇਰਡ BSF ਦੇ ਅਫਸਰ ਹਲਦਵਾਨੀ ਰਾਮ ਯਾਦਵ ਦੀ ਸੀ।
ਸਰਦਾਰਾਂ ਦੀ ਪੱਗ ਲਾਤੀ।
BSF ਦਾ ਰਿਟਾਇਰਡ ਅਫਸਰ ਵਿਧਾਨ ਸਭਾ ਚੋਣਾਂ ਵੀ ਲੜ ਚੁੱਕਿਆ ਹੈ।
ਭਾਈ ਸਾਹਿਬ, ਪਲੀਜ਼ ਰੁਕਿਓ।
ਫਿਲਹਾਲ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਪੂਰੇ ਵਿਵਾਦ ਦੇ ਵਿੱਚ 3 ਲੋਕ ਜ਼ਖਮੀ ਹੋਏ ਨੇ।
ਭਾਈ ਆ ਮੇਰੇ ਸਾਹਮਣੇ।
ਫਿਲਹਾਲ ਦੂਸਰੇ ਪੱਖ ਦੇ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ। ਤੁਸੀਂ ਆਪ ਹੀ ਦੇਖੋ ਕਿਸ ਤਰੀਕੇ ਦਾ ਮਾਹੌਲ ਸੀ ਮੌਕੇ ਦੇ ਉੱਤੇ।
ਓਏ, ਇੱਕ ਮਿੰਟ ਠਹਿਰ ਜਾ ਯਾਰ, ਕੀ ਲੜੀਆਂ? ਓਏ, ਇੱਕ ਮਿੰਟ। ਓਏ ਪਾਗਲ, ਕੀ ਕਰੀ ਜਾਂਦੇ ਯਾਰ ਤੁਸੀਂ? ਰਿਵਾਲਵਰ ਕਹਿ ਕੋਆ, ਰਿਵਾਲਵਰ ਕਹਿ ਕੋਆ, ਕਹਿ ਕੋਆ, ਇਹ ਫੜੋ ਰਿਵਾਲਵਰ ਦੇਖੋ।
ਭਾਜੀ।
ਮੇਰਾ ਨਾਂ ਸਰ ਰਾਜੀਵ ਯਾਦਵ ਹੈ ਜੀ।
ਯਾਦਵ ਜੀ, ਦੱਸੋ ਕੀ ਹੋਇਆ ਇੱਥੇ?
ਸਰ, ਕੁਛ ਨਹੀਂ, ਮੈਂ ਜਦੋਂ ਆਇਆ ਸੀਗਾ ਤੇ ਇੱਥੇ ਝਗੜਾ ਹੋ ਰਿਹਾ ਸੀ। ਕੁਛ 20-22 ਲੋਕ ਹੋਣਗੇ, 20-22 ਲੋਕ ਦੇ ਕਰੀਬ ਉਹ ਸੀਗੇ ਬੰਦੇ ਜਿਹੜੇ, ਜਿਨ੍ਹਾਂ ਕੋਲ ਇੱਕ ਕੋਲ ਰਿਵਾਲਵਰ ਸੀਗੀ ਤੇ ਦੋ ਕੋਲ ਬੈਸਬੈਟ ਸੀ ਤੇ ਕੁਛ ਕੋਲ ਹਥਿਆਰ ਹੋਰ ਸੀਗੇ। ਕਿਉਂਕਿ ਜਿਹਦੇ ਕੋਲ ਰਿਵਾਲਵਰ ਸੀ, ਉਹਨੇ ਤਿੰਨ ਫਾਇਰ ਕੱਢੇ ਆ ਜੀ। ਉਹ ਫਾਇਰ ਕਿਸੇ ਲੱਗਾ ਨਹੀਂ, ਫਾਇਰ ਬਚਾ ਜ਼ਮੀਨ ਤੇ ਲੱਗ ਗਏ, ਬਚਾਅ ਹੋ ਗਿਆ ਕਿਸੇ ਤਰੀਕੇ ਨਾਲ। ਮੈਂ ਭੱਜ ਕੇ ਉਹਨਾਂ ਦੀ ਰਿਵਾਲਵਰ ਜਦੋਂ ਖੋਹਣ ਲੱਗਾ ਤੇ ਰਿਵਾਲਵਰ ਖੋਹਣ ਦੀ ਕੋਸ਼ਿਸ਼ 'ਚ ਉਹਦੇ ਕੋਲੋਂ ਬੰਦੇ ਕੋਲ ਨੱਪਿਆ ਗਿਆ ਤੇ ਰਿਵਾਲਵਰ ਨਹੀਂ ਖੋਹੀ ਗਈ। ਉਹ ਦੁਬਾਰਾ ਬੰਦਾ ਆਪਣੀ ਗੱਡੀ ਵੱਲ ਭੱਜਿਆ ਆਇਆ ਤੇ ਉਹਨੇ ਜਾ ਕੇ ਆਪਣੀ ਰਿਵਾਲਵਰ ਦੁਬਾਰਾ ਰੀਲੋਡ ਕੀਤੀ ਹੈ। ਉਹਦੀ ਵੀ ਵੀਡੀਓ ਮੇਰੇ ਕੋਲ ਹੈ। ਜਿਹੜਾ ਇੱਥੇ ਝਗੜਾ ਜੋ ਵੀ ਇੰਸੀਡੈਂਟ ਹੋਇਆ ਆ, ਕੋਈ ਰਾਹਗੀਰ ਬੰਦੇ ਨੇ ਉਹਦੀ ਵੀਡੀਓ ਬਣਾਈ ਹੈ, ਵੀਡੀਓ ਮੈਨੂੰ ਦੇ ਦਿੱਤੀ ਹੈ ਜੀ। ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦਿਆਂਗੇ ਵੀ ਜੋ ਵੀ ਇਹਦੀ ਜਾਂਚ ਪੜਤਾਲ ਕਰਕੇ ਸਾਡੇ ਤੇ ਵੀਡੀਓ ਕੈਮਰੇ ਲੱਗੇ ਹੋਏ ਆ, ਇਸ ਪੂਰੀ ਘਟਨਾ ਵੀਡੀਓ ਕੈਮਰੇ 'ਚ ਵੀ ਰਿਕਾਰਡ ਹੋ ਚੁੱਕੀ ਹੋਏਗੀ।